ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀਆਂ ਨੂੰ ਬੇਨਤੀ ਆ ਬੀਐਸਐਫ ਵੱਲੋਂ ਕਿ ਜਿਨ੍ਹਾਂ ਦੀ ਜ਼ਮੀਨ ਤਾਰੋਂ ਪਾਰਿਆ ਉਹਨਾਂ ਦੋ ਦਿਨਾਂ ਦੇ ਤੱਕ ਤੂੜੀ ਬਣਾ ਲੈਣ ਜਿਨ੍ਹਾਂ ਦੀ ਰਹਿੰਦੀ ਆ ਉਸ ਤੋਂ ਬਾਅਦ ਬੀਐਸਐਫ ਵੱਲੋਂ ਗੇਟ ਜਿਹੜੇ ਬੰਦ ਕਰ ਦਿੱਤੇ ਜਾਣਗੇ ਦੁਬਾਰਾ ਬੇਨਤੀ ਆ ਕਿ ਜਿਨ੍ਹਾਂ ਦੀ ਜ਼ਮੀਨ ਤਾਰੋਂ ਪਾਰਿਆ ਉਹ ਜਿਨ੍ਹਾਂ ਦੀ ਤੋੜੀ ਰਿੰਦੀ ਬਣਾਉਣ ਵਾਲੀ ਬਣਾ ਲੈਣ ਉਸ ਤੋਂ ਬਾਅਦ ਜਿਹੜੇ ਗੇੜਿਆ ਬੰਦ ਕਰ ਦਿੱਤੇ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਮੇਰਾ ਨਾਮ ترਸੀਮ ਸਿੰਘ ਸਰਪੰਚ ਚਰੋੜਾ ਵਾਲਾ ਕੁਰਦ ਹਾਂਜੀ ਬੀਐਸਐਫ ਨੇਹਾਂ ਨੂੰ ਰਾਤ ਕੋਈ ਪਰਮਿਸ਼ਨ ਕਰ ਦਿੱਤਾ tha ਵੀ ਕੱਲ ਸਵੇਰ ਆਸੇ ਲੈ ਕੇ 2 ਦਿਨ ਕੇ ਲਈ ਕਣਕ ਜੋ ਰਹਿਤੀ ਹੈ ਕੱਢ ਲੋ ਜੇ ਕਣ ਕਾਟੀਏ ਤੇ ਜੋ ਪਸ਼ੂਆਂ ਕੇ ਲਈ ਤੂੜੀ ਬਣਾਣੀ ਪੜ ਪਣੀ ਹੈ ਉਹ ਬਣਾ ਲਓ। 1-2 ਦਿਨ ਦੋ ਦਿਨ ਦਾ ਟਾਈਮ ਦਿਆ ਉਹਨਾਂ ਵੀ ਸਾਨੂੰ ਉੱਪਰੋਂ ਸੇ ਮਜਬੂਰੀ ਆਈ ਹੈ। ਤੋਂ ਕੋਈ ਬਾਤ ਨਹੀਂ ਹਮ ਬੀਐਸਓ ਕੇ ਸਾਥ ਖੜੇ ਹਮ। ਜੋ ਵੀ ਬੋਲेंगे। ਸਰ ਗੁਰਦੁਆਰੇ ਮੇ ਅਨਾਊਂਸਮੈਂਟ ਵੀ ਕੀ ਗਈ ਸੀ। ਹਾਂ ਕੀ ਗਈ ਕੱਲ੍ਹ ਕੇ ਸ਼ਾਮ ਕੋ ਵੀ ਕੀ ਗਈ ਸੀ ਅਬ ਸਵੇਰ ਵੀ ਮੈਨੇ ਕਰਾਈ ਅਨਾਊਂਸਮੈਂਟ। ਕਿ ਦੋ ਦਿਨ ਮੇ ਜੋ ਵੀ ਆਪਣਾ ਕੰਮ ਹੈ ਕਿਸਾਨੋ ਕੋ ਕਰ ਲਿਆ ਦਾ ਹੈ। ਬੀਐਸਓ ਨੇ ਬੋਲਾ ਵੀ ਹਮ ਗੇਟ ਸਵੇਰ 9 ਵਜੇ ਸੇ ਲੈ ਕੇ ਸ਼ਾਮ 6 ਵਜੇ ਤੱਕ ਖੁੱਲੇ ਰੱਖੇਗੇ। सरपंच जी क्या लगता है आपको दो दिन में फसल की सारी कटाई हो जाएगी सर अमी तो बहुत है लेकिन एक दो दिन के बच गया एक दिन का और टाइम ये सबको हम करेंगे भी रिक्वेस्ट करेंगे भी दे दो एक दिन का टाइम होगा सर जी देखा जा रहा है कि जो माहौल खराब किया गया उसको लगता है जंग के साथ भी लग गई सर जंग तो ऐसे देखो बेचारे उधर लोग घूमने गए थे उन्होंने गलत किया काम ਇਸ ਲਈ ਅਸੀਂ ਇਹ बोलेंगे ਵੀ बार-बार वो करते है हमारे को बहुत इधर गांव में परेशानी तो आती है लेकिन एक बार जो पाकिस्तान के साथ सरकार को करावांगे कि जो भी निबड़दा है करी इननाना गल कर हु होना चाहिदा है सबक सकोना चाहिदा है। तो आप कौन सा गांव सारा बीएसएफ के साथ खड़ा है? हां जी। नाम बता करो कौन से गांव में खड़े हैं आप? मैं हरदेव सिंह रोड़ा वाला कुर्दका रहने वाला हूं। सर जो फेंसी के पार जमीन आपकी जमीन है। हाँ फेंस के पार हमारी जमीन है वहाँ से गोए जड़े कटाए गए हैं भूसा बनने वाला है बी एस एफ ने बोला भी दो दिन के दो दिन में वो निपटा लो दो नहीं तो तीन दिन में निपटाया जाएगा वो निपट जाए बी एस एफ के हम साथ हैं कि अपने गेट जड़े वो बंद कर ले ठीक है बाकी जो भी कुछ जैसे भी होगा बी एस एफ फौज आर्मी जैसे करेगी हम देश के साथ हैं ਜਿਹਾ ਅਸੇ ਚੱਲੇਗਾ ਵੈਸੇ ਠੀਕ ਹੈ। ਐਸੇ ਹਾਲਾਤ ਦੇਖ ਰਹੇ ਆਪ ਜੋ ਬੀਐਸਓ ਕੀਓਸੇ ਜੋ ਕਹਾ ਜਾ। ਹਾਲਾਤ ਤੇ ਦੇਖੋ ਵੈਸੇ ਕਸ਼ਮੀਰ ਮੇ ਤੇ ਬਹੁਤ ਗਲਤ ਹੋਇਆ। ਉਸ ਉਸਕੇ ਬਾਰੇ ਮੇ ਦੇਖਾ ਜਾਏ ਤੋ ਇੱਕ ਵਾਰ ਪਾਕਿਸਤਾਨ ਕੇ ਸਾਥ ਨਿਪਟਣਾ ਹੀ ਅੱਛਾ।